ਅੱਜ ਪਾਰਟੀ ਦੇ ਵੱਖ-ਵੱਖ ਮੁੱਦਿਆਂ ਤੇ ਅਸੀਂ ਆਪਣੀ ਲੀਡਰਸ਼ਿਪ ਦੇ ਨਾਲ ਵਿਚਾਰ ਕਰਦੇ ਰਹਿੰਦੇ ਹਾਂ, ਪਰ ਇਹ ਅੱਜ ਦੀ ਜਿਹੜੀ ਪੀਸੀ ਹੈ, ਇਹ ਇੱਕ ਮੁੱਖ ਕਾਰਨ ਹੈ। ਮੇਰੇ ਵੱਲੋਂ ਸਾਡੇ ਆਲ ਇੰਡੀਆ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਨੂੰ ਇੱਕ ਪੱਤਰ ਲਿਖਿਆ ਗਿਆ। ਇਹ ਪੱਤਰ ਦੇ ਵਿੱਚ ਮੈਂ ਉਹਨਾਂ ਨੂੰ ਇਹ ਬੇਨਤੀ ਕਰੀ ਹੈ ਕਿ ਅਸੀਂ ਇੰਡੀਆ ਅਲਾਇੰਸ ਪੰਜਾਬ ਦੇ ਵਿੱਚ ਕਿਸੇ ਪਾਰਟੀ ਨਾਲ ਗੱਠਜੋੜ ਨਹੀਂ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਪਰ ਜਿਹੜੇ ਪੰਜਾਬ ਦੇ ਨਾਲ ਲੱਗਦੇ ਸੂਬੇ ਹੈ, ਉਹਨਾਂ ਦੇ ਵਿੱਚ ਅਸੀਂ ਕੁਛ ਐਸੀ ਪਾਰਟੀਆਂ ਨਾਲ ਅਲਾਇੰਸ ਕਰ ਲਿਆ ਕਿ ਜਿਹੜੀ ਭੇਡਾਂ ਨੇ ਅਤੇ ਭੇਡਾਂ ਨੇ ਸ਼ੇਰ ਦੀ ਖੱਲ ਪਾ ਕੇ ਲੁਕੀਆਂ ਬੈਠੀਆਂ। ਮੈਂ ਗੱਲ ਕਰ ਰਿਹਾ ਆਮ ਆਦਮੀ ਪਾਰਟੀ ਦੀ। ਪੰਜਾਬ ਦੇ ਨਾਲ ਸੂਬਾ ਲੱਗਦਾ ਚੰਡੀਗੜ੍ਹ, ਪੰਜਾਬ ਦੇ ਨਾਲ ਸੂਬਾ ਲੱਗਦਾ ਹਰਿਆਣਾ, ਦਿੱਲੀ ਵੀ ਸਾਨੂੰ ਬਹੁਤਾ ਦੂਰ ਨਹੀਂ ਹੈ। ਅਸੀਂ ਚੰਡੀਗੜ੍ਹ ਦੀ ਜਿਹੜੀ ਹੁਣ ਮੇਅਰ ਚੋਣ ਹੋਈ ਹੈ, ਉਸ ਤੋਂ ਇੱਕ ਅੰਦਾਜ਼ਾ ਲਾਈਏ। ਮੇਅਰ ਉਹਨਾਂ ਨੇ ਆਪਦਾ ਬਣਾ ਲਿਆ। ਜਦੋਂ ਡਿਪਟੀ ਮੇਅਰ ਦੀਆਂ ਅਤੇ ਸੀਨੀਅਰ ਡਿਪਟੀ ਮੇਅਰ ਦੀਆਂ ਵੋਟਾਂ ਦੀ ਵਾਰੀ ਆਈ, ਉਹਨਾਂ ਨੇ ਆਪਣਾ ਜਿਹੜੇ ਕਾਉਂਸਲਰ ਸੀਗੇ ਉਹ ਦੂਜੀ ਪਾਰਟੀ 'ਚ ਭੇਜਤੇ। ਵੋਟਾਂ ਹੋ ਗਈਆਂ, deputy mayor, senior deputy mayor ਵੀ ਉਹਨਾਂ ਨੇ ਹੋਰ ਕਿਸੇ ਪਾਰਟੀ ਦਾ ਬਣ ਗਿਆ, ਕਾਂਗਰਸ ਦਾ ਹਾਰ ਗਿਆ ਅਤੇ ਉਹ ਕਾਉਂਸਲਰਸ ਨੂੰ ਵਾਪਸ ਲਿਆਂਦਾ ਆਪਣੀ ਪਾਰਟੀ 'ਚ, ਫਿਰ ਜੁਆਇਨ ਕਰਾ ਲਿਆ। ਇੱਦਾਂ ਹੀ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੇ ਨਾਲ ਬਹੁਤ ਜਲਦ ਇਹਨਾਂ ਨੇ ਇਹ ਅਲਾਇੰਸ ਵੀ ਤੋੜਨਗੇ। ਔਰ ਜੋ ਪਿਛਲੇ ਸਮੇਂ, ਪਿਛਲੇ ਹਫਤੇ ਤੁਸੀਂ ਦੇਖਿਆ ਹੀ ਹੋਣਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਇਹਨਾਂ ਨੇ ਪਾਰਟੀ ਦੇ CLP leader ਨਾਲ, ਪਾਰਟੀ ਦੇ ਪੰਜਾਬ ਪ੍ਰਧਾਨ ਨਾਲ, ਸਾਡੇ MLA ਸਾਹਿਬਾਂ ਨਾਲ ਜੋ ਇਹਨਾਂ ਨੇ ਮਾੜਾ ਸਲੂਕ ਕੀਤਾ, ਉਸ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਇਹਨਾਂ ਦੇ ਨਾਲ ਦੇਸ਼ ਭਰ 'ਚ ਅਲਾਇੰਸ ਤੋੜ ਦੇਣਾ ਚਾਹੀਦਾ। ਅਤੇ ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ, ਮੈਨੂੰ ਰੋਸ ਹੈ ਕਿ ਸਾਡੀ ਸੀਨੀਅਰ ਲੀਡਰਸ਼ਿਪ ਤੋਂ ਕਿ ਉਹਨਾਂ ਨੇ ਇਸ ਮੁੱਦੇ ਦੇ ਉੱਪਰ ਕੋਈ ਟਿੱਪਣੀ ਨਹੀਂ ਕੀਤੀ। ਪਰ ਗੱਲ ਇਹ ਹੈ ਕਿ ਅਸੀਂ ਗੱਲ ਕਰਦੇ ਹਾਂ ਕਿ ਡਿਪਟੀ CM ਅਸੀਂ ਦਲਿਤ ਪਰਿਵਾਰ ਦਾ ਦੇਵਾਂਗੇ, ਆਮ ਆਦਮੀ ਪਾਰਟੀ ਦੀ ਮੈਂ ਗੱਲ ਕਰ ਰਿਹਾ। ਦੂਜੇ ਪਾਸੇ ਤੁਸੀਂ ਉਸੀ ਵਿਧਾਨ ਸਭਾ ਦੇ ਵਿੱਚ ਇੱਕ ਦਲਿਤ MLA ਨੂੰ ਮਾੜੀ ਸ਼ਬਦਾਵਲੀ ਬੋਲਦੇ ਹੋਏ ਕਹਿੰਦੇ ਹੋ ਕਿ ਇਹਨੂੰ ਛਿੱਤਰ ਸੰਘਾਇਆ ਜਾਵੇ।
ਮੈਂ ਇਹ ਸਮਝਦਾ ਕਿ ਆਮ ਆਦਮੀ ਪਾਰਟੀ ਹੋ ਸਕਦਾ ਸਾਡੇ ਹੋਰ ਵੀ ਕਾਫੀ ਬੰਦਿਆਂ ਨੂੰ ਲੈ ਕੇ ਜਾਣਾ ਚਾਹੁੰਦੀ ਹੋਵੇ, ਹੋ ਸਕਦਾ ਉਹਨਾਂ ਦੀ ਮੀਟਿੰਗਸ ਚੱਲਦੀਆਂ ਹੋਣ। ਮੈਂ ਸਭ ਤੋਂ ਪਹਿਲਾਂ ਤਾਂ ਖੜਗੇ ਸਾਹਿਬ ਨੂੰ ਇਹੀ ਬੇਨਤੀ ਕਰਾਂਗਾ ਕਿ ਖੜਗੇ ਸਾਹਿਬ, ਤੁਸੀਂ ਪਾਰਟੀ ਦੇ ਸੁਪਰੀਮੋ, ਸਾਨੂੰ ਇਸ ਭੇਡਾਂ ਦੇ ਨਾਲ ਅਲਾਇੰਸ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਕੁਰੂਕਸ਼ੇਤਰ ਜਾ ਕੇ ਇਹਨਾਂ ਨੇ ਮੀਟਿੰਗ ਕੀਤੀ, ਉੱਥੇ ਕਾਂਗਰਸ ਦੀ ਭੰਡੀ ਕਰਕੇ ਆਏ। ਕੱਲ੍ਹ ਵੀ ਇੱਕ ਮੀਟਿੰਗ, ਇੱਕ ਰੈਲੀ ਦੇ ਉੱਤੇ ਕਾਂਗਰਸ ਨੂੰ ਭੰਡਦਾ ਰਿਹਾ ਭਗਵੰਤ ਮਾਨ। ਸਾਨੂੰ ਲੋੜ ਹੈ ਆਪਣੇ ਆਪ, ਆਪਣੇ ਵਰਕਰਾਂ 'ਤੇ, ਆਪਣੇ ਕਾਰਜਕਰਤਾ 'ਤੇ, ਆਪਣੇ ਯੂਥ 'ਤੇ, ਆਪਣੀ ਸੀਨੀਅਰ ਲੀਡਰਸ਼ਿਪ 'ਤੇ, ਸੂਬੇ ਦੀ ਲੀਡਰਸ਼ਿਪ 'ਤੇ ਭਰੋਸਾ ਕਰਨ ਦੀ। ਪਰ ਜੋ ਅਸੀਂ ਇਹ ਅਲਾਇੰਸ ਕੀਤਾ, ਇਹਦਾ ਭਾਰੀ ਨੁਕਸਾਨ ਸਾਨੂੰ ਪੰਜਾਬ 'ਚ ਦੇਖਣਾ ਪੈ ਸਕਦਾ ਹੈ। ਪੰਜਾਬ ਦਾ ਜਿਹੜਾ ਵੋਟਰ ਹੈ ਉਹ ਇਨਕਲਾਬੀ ਹੈ। ਉਹ ਇਨਕਲਾਬੀ ਇਸ ਤਰੀਕੇ ਨਾਲ ਹੈ ਕਿ ਉਹਨਾਂ ਨੇ ਸੰਗਰੂਰ ਲੋਕ ਸਭਾ ਦੇ ਵਿੱਚ ਵੀ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣਾ ਕਾਬਿਲ ਸਮਝਿਆ। ਉਹਨਾਂ ਨੇ ਨਾ ਕਾਂਗਰਸ ਨੂੰ ਜਿਤਾਇਆ, ਨਾ ਆਮ ਆਦਮੀ ਪਾਰਟੀ ਨੂੰ ਜਿਤਾਇਆ। ਇਹੀ ਨੁਕਸਾਨ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਦੇਖਣਾ ਪੈ ਸਕਦਾ ਕਿ ਲੋਕਾਂ ਦੇ ਮੂੰਹ ਦੀ ਗੱਲ ਹੈ ਕਿ ਤੁਸੀਂ ਸ਼ੰਭੂ ਬਾਰਡਰ ਤੋਂ ਪਾਰ ਇਕੱਠੇ ਹੋ ਅਤੇ ਪੰਜਾਬ ਦੇ ਵਿੱਚ ਤੁਸੀਂ ਅੱਡ ਅੱਡ ਚੋਣ ਲੜ ਰਹੇ ਹੋ। ਇਹ ਕਿਸ ਤਰੀਕੇ ਦਾ ਸਮਝੌਤਾ ਹੈ? ਮੈਂ ਇਸੀ ਗੱਲ ਤੋਂ ਨਾਰਾਜ਼ ਹੋ ਕੇ ਰੋਸ਼ ਪ੍ਰਗਟ ਕਰਦਾ ਆਪਣਾ, ਅਤੇ ਮੈਂ ਪਾਰਟੀ high command ਨੂੰ ਚਿੱਠੀ ਲਿਖੀ ਹੈ ਕਿ ਇਹ ਅਲਾਇੰਸ ਨੂੰ ਜਲਦ ਤੋਂ ਜਲਦ ਤੋੜਿਆ ਜਾਵੇ। ਅਤੇ ਅਸੀਂ ਦੇਸ਼ ਭਰ ਦੇ ਵਿੱਚ ਨਿਆਂ ਯਾਤਰਾ ਕੱਢ ਰਹੇ ਹਾਂ। ਰਾਹੁਲ ਗਾਂਧੀ ਜੀ ਅਤੇ ਸਾਰੀ ਕਾਂਗਰਸ ਪਾਰਟੀ ਇੱਕ ਯਾਤਰਾ ਕੱਢ ਰਹੀ ਹੈ, ਭਾਰਤ ਜੋੜੋ ਨਿਆਂ ਯਾਤਰਾ। ਇਹ ਅਲਾਇੰਸ ਕਰਕੇ ਤੁਸੀਂ ਕਾਂਗਰਸ ਪਾਰਟੀ ਦੇ ਕਾਰਜਕਰਤਾ ਨਾਲ ਅਲਾਇੰਸ ਤੁਸੀਂ ਨਿਆਂ ਨਹੀਂ ਕਰ ਰਹੇ। ਸਾਨੂੰ ਤੁਸੀਂ ਨਿਆਂ ਦਿਓ, ਅਸੀਂ ਕਾਂਗਰਸ ਪਾਰਟੀ ਦਾ ਝੰਡਾ ਚੱਕਾਂਗੇ ਤੁਹਾਡੇ ਸਾਰੇ ਨਾਲ ਪਿੰਡੋਂ ਪਿੰਡ। ਅਤੇ ਜੇ ਤੁਸੀਂ ਸਾਨੂੰ ਭਰੋਸਾ ਦਿੰਦੇ ਹੋ ਕਿ ਅਸੀਂ ਇਸ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਛੱਡਦੇ ਹਾਂ, ਅਤੇ ਅਸੀਂ ਸਾਰੇ 13 ਦੀ 13 ਸੀਟਾਂ ਜਿੱਤ ਕੇ ਕਾਂਗਰਸ ਪਾਰਟੀ ਝੋਲੀ ਪਾਵਾਂਗੇ।
ਸਰਦਾਰ ਸਾਹਿਬ, ਅੱਜ ਦੀ ਸਥਿਤੀ ਕੀ ਹੈ ਪੰਜਾਬ ਦੀ?
ਦੇਖੋ, ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਵਧੀਆ ਮਾਹੌਲ ਹੈ, ਪਰ ਅਗਰ ਇਸ ਤਰੀਕੇ ਨਾਲ ਹੀ ਸਾਡੇ ਲੀਡਰਸ਼ਿਪ ਨੂੰ ਨੀਚਾ ਦਿਖਾਉਂਦੀ ਰਹੀ ਆਮ ਆਦਮੀ ਪਾਰਟੀ, ਜਿਸ ਹੱਦ 'ਤੇ ਉਹ ਪਹੁੰਚ ਚੁੱਕੇ ਨੇ ਸਾਡੇ ਲੀਡਰਸ਼ਿਪ ਨੂੰ ਨੀਚਾ ਦਿਖਾਉਣ ਉੱਤੇ ਅਤੇ ਸਾਡੇ ਲੀਡਰਸ ਨੂੰ ਆਪਣੀ ਪਾਰਟੀ 'ਚ ਜੁਆਇਨ ਕਰਵਾ ਰਹੇ ਨੇ, ਇਹ ਅਲਾਇੰਸ ਮੈਨੂੰ ਲੱਗਦਾ ਨਹੀਂ ਕਿਸੇ ਸਿਰੇ ਚੜ੍ਹੂਗਾ।
ਅਮਨਦੀਪ ਜੀ, ਤੁਹਾਨੂੰ ਹੀ ਦਿੱਕਤ ਹੋ ਰਹੀ ਹੈ ਜਾਂ ਹੋਰ ਵੀ ਨੇ ਜਿਨ੍ਹਾਂ ਨੂੰ ਦਿੱਕਤ ਹੋ ਰਹੀ ਹੈ? ਕਿਉਂਕਿ ਤੁਸੀਂ ਲੀਡਰਸ ਵਾਸਤੇ ਲੜਨ ਆਏ ਹੋ, ਲੀਡਰਸ ਆਪਣੇ ਆਪ ਦੇ ਵਿੱਚ ਸੁਹਿਰਦ ਨੇ ਆਪਣੇ ਲਈ ਲੜਨ ਲਈ, ਤੁਹਾਨੂੰ ਕਿਉਂ ਲੜਨਾ ਪੈ ਰਿਹਾ ਕਿ ਉਹਨਾਂ ਦੀ ਜਿਹੜੀ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਜੁਆਇਨਿੰਗਸ ਕਰਵਾਈ ਜਾ ਰਹੀ ਹੈ, ਉਹਨਾਂ ਨੂੰ ਅਹੁਦੇ ਨਹੀਂ ਦਿੱਤੇ ਜਾ ਰਹੇ ਜਿਹੜੇ ਕਾਂਗਰਸ ਦੇ ਵਿੱਚ ਦਿੱਤੇ ਜਾ ਰਹੇ ਨੇ, ਤੁਹਾਨੂੰ ਇਹਦੇ ਨਾਲ ਕਿਉਂ ਇੰਨਾ ਜ਼ਿਆਦਾ ਉਹ ਹੈ?
ਮੈਡਮ, ਤੁਹਾਡਾ ਸਵਾਲ ਬਹੁਤ ਵਧੀਆ ਲੱਗਿਆ ਮੈਨੂੰ। ਇਹੋ ਜਿਹੇ ਸਵਾਲ ਮੈਨੂੰ ਵਧੀਆ ਲੱਗਦੇ ਆ ਜੇ ਤੁਸੀਂ ਪੁੱਛੋ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਉੱਥੇ ਜਿਹੜੀ ਬੇਇੱਜ਼ਤੀ ਹੋਈ ਹੈ, ਜਿਹੜਾ ਮਾੜਾ ਵਿਵਹਾਰ CM ਸਾਹਿਬ ਵੱਲੋਂ ਸਾਡੇ CLP ਨਾਲ, ਪ੍ਰਧਾਨ ਨਾਲ, MLA ਨਾਲ ਕਰਿਆ ਜਾ ਰਿਹਾ, ਉਹ ਸਿਰਫ ਉਹਨਾਂ ਨਾਲ ਨਹੀਂ ਕਰਿਆ ਜਾ ਰਿਹਾ। ਉਹਨਾਂ ਦੇ ਜਿੰਨੇ ਉਹ ਬੰਦਿਆਂ ਨੂੰ ਰਿਪਰੈਜ਼ੈਂਟ ਕਰਦੇ ਨੇ, ਜੇ ਪੰਜਾਬ ਪ੍ਰਧਾਨ ਪੰਜਾਬ ਦੀ ਕਾਂਗਰਸ ਨੂੰ ਰਿਪਰੈਜ਼ੈਂਟ ਕਰਦਾ ਅਤੇ ਨੁਕਸਾਨ ਜਿਹੜੀ ਬੇਇੱਜ਼ਤੀ ਹੈ ਉਹ ਸਾਡੀ ਹੋਈ ਹੈ। ਦੂਸਰੀ ਗੱਲ, ਜੇ CLP ਹੈ ਉਹ ਵੀ ਸਾਡੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੈ, ਉੱਦਾਂ ਹੀ MLA 2-2 lakh ਬੰਦੇ ਨੂੰ ਰਿਪਰੈਜ਼ੈਂਟ ਕਰਦੇ ਹੈ। ਇਸ ਤਰੀਕੇ ਨਾਲ ਅਤੇ ਮੈਨੂੰ ਆਪਣਾ ਫਰਜ਼ ਨਿਭਾਉਂਦੇ ਹੋਏ ਮੈਂ ਅੱਜ ਦੀ ਇਹ ਚਿੱਠੀ ਲਿਖੀ ਹੈ high command ਨੂੰ ਅਤੇ PC ਕਰੀ ਹੈ ਕਿ ਮੈਂ ਆਪਣਾ ਰੋਸ਼ ਪ੍ਰਗਟ ਕਰ ਸਕਾਂ high command ਦੇ ਨਾਲ ਸਪੈਸ਼ਲੀ।
ਨਹੀਂ, ਤੁਸੀਂ ਇਕੱਲੇ ਹੀ ਮਤਲਬ ਇੱਦਾਂ ਲੜਾਈ ਝਗੜਾ, ਮਤਲਬ ਲੜਾਈ ਕਰਦੇ ਹੋ ਇੱਥੇ ਕਿ ਆਮ ਆਦਮੀ ਇੱਕ ਪਾਸੇ ਆਮ ਆਦਮੀ ਪਾਰਟੀ ਤੁਸੀਂ ਜੁਆਇਨ ਕਰਦੇ ਤੁਹਾਡੇ ਮੰਤਰੀ, ਠੀਕ ਹੈ, ਤੇ ਦੂਜੇ ਪਾਸੇ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਕਰਦੇ ਹੋ, ਤੇ ਇੱਦਾਂ ਤੋਂ ਲੋਕੀ ਕੀ ਸਮਝੂਗੇ? ਤਾਂ ਦੋ ਮਾਈਂਡਡ ਗੇਮ ਹੋ ਰਹੀ ਚੱਲ ਰਹੀ ਹੈ ਇੱਥੇ।
ਦੇਖੋ, ਜਿਨ੍ਹਾਂ ਨੇ ਜੁਆਇਨ ਕਰਿਆ ਹੈ ਉਹ ਬੰਦਿਆਂ ਦਾ ਤੁਹਾਨੂੰ ਕ੍ਰੈਡੀਬਿਲਟੀ ਕੱਲ੍ਹ ਪਤਾ ਲੱਗ ਹੀ ਗਈ ਹੈ। ਜਿਹੜੇ ਬੰਦਿਆਂ ਨੇ ਕੱਲ੍ਹ ਜੁਆਇਨ ਕੀਤਾ ਉਹਨਾਂ ਨੂੰ ਪਾਰਟੀ ਨੇ ਕੀ ਨਹੀਂ ਦਿੱਤਾ। ਦੋ ਵਾਰ MLA ticket ਦਿੱਤੀ, ਉਹਨਾਂ ਨੂੰ CLP leader ਬਣਾਇਆ, SC commission ਦਾ ਚੇਅਰਮੈਨ ਬਣਾਇਆ, ਅਤੇ ਹੁਣ ਉਹ ਲਾਲਚੀ ਆਪਣਾ ਲਾਲਚੀਪੁਣਾ ਦਿਖਾ ਕੇ MP ਦੀ ਚੋਣ ਲੜਨ ਵਾਸਤੇ ਉਹ ਦੂਸਰੀ ਪਾਰਟੀ 'ਚ ਚਲੇ ਗਏ। ਪਰ ਇਹਦਾ ਇਹ ਮਤਲਬ ਇਹ ਨਹੀਂ ਹੈ ਕਿ ਇਹ ਸਿਰਫ ਮੇਰਾ ਮੁੱਦਾ ਹੈ, ਇਹ ਮੁੱਦਾ ਪੂਰੀ ਪੰਜਾਬ ਕਾਂਗਰਸ ਦਾ। ਇਹ ਹੋ ਸਕਦਾ ਹੈ ਕਿ ਕੋਈ ਵਿਅਕਤੀ, ਕੋਈ ਮੇਰੇ ਸਾਥੀ ਮੂਹਰੇ ਨਾ ਹੋ ਕੇ ਬੋਲਦੇ ਹੋਣ, ਪਰ ਮੇਰੀ ਹਰ ਉਸ ਸਾਥੀ ਨਾਲ ਗੱਲ ਹੁੰਦੀ ਹੈ ਜਿਹਨੂੰ ਇਸ ਚੀਜ਼ ਤੋਂ ਜੋ ਸਾਡੀ ਪਾਰਟੀ ਦੇ ਵਿੱਚ ਸਾਡੀ ਪਾਰਟੀ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ, ਸਾਡੇ ਲੀਡਰਾਂ 'ਤੇ ਝੂਠੇ ਪਰਚੇ ਕੀਤੇ ਜਾ ਰਹੇ ਨੇ, ਸਾਡੇ ਯੂਥ ਵਰਕਰਾਂ ਨੂੰ ਰੋਜ਼ ਇੱਕ ਦਿਨ ਛੱਡ ਕੇ ਥਾਣਿਆਂ ਦੇ ਚੱਕਰ ਲਵਾਏ ਜਾ ਰਹੇ ਨੇ, ਸਾਡੇ ਜਿਹੜੇ ਸਰਪੰਚ ਨੇ, ਪੰਚ ਨੇ, ਉਹਨਾਂ ਦੇ ਪ੍ਰੈਸ਼ਰ ਪਾ ਕੇ ਪਾਰਟੀਆਂ ਬਦਲਾਈਆਂ ਜਾ ਰਹੀਆਂ ਨੇ। ਇਹ ਚੀਜ਼ ਬਰਦਾਸ਼ਤ ਤੋਂ ਬਾਹਰ ਹੈ, ਇਹ ਬਰਦਾਸ਼ਤ ਦੇ ਲਾਇਕ ਨਹੀਂ ਹੈ। ਇਸੀ ਕਰਕੇ ਅੱਜ ਮੈਨੂੰ ਇਹ PC ਤੁਹਾਡੇ ਨਾਲ ਕਰਨੀ ਪੈ ਰਹੀ।